ਗੜਸ਼ੰਕਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ ਫੌਜੀ ਦੇ ਘਰ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਦੱਸਦੀ ਹੈ ਕਿ ਫਾਇਰਿੰਗ ਜਿਹੜੀ ਆ ਉਹ ਗੇਟ ਤੇ ਜਾ ਕੇ ਲੱਗੀ ਆ, ਤਾਂ ਫਾਇਰਿੰਗ ਕਰਨ ਤੋਂ ਬਾਅਦ ਉਕਤ ਨੌਜਵਾਨ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਘਰ ਦੀ ਗੜਸ਼ੰਕਰ ਦੇ, ਜਿੱਥੇ ਅ, ਦਰਵਾਜ਼ੇ ਦੇ ਉੱਤੇ ਜਿਹੜੇ ਉਹ ਫਾਇਰ ਕੀਤੇ ਗਏ।
ਦੇ ਵਿੱਚ। ਤੇ ਹੁਣ ਮੈਂ ਕੈਂਪਸ ਮੈਨੇਜਰ ਦੀ ਸਾਵੇ ਸਕੂਲ ਦੇ ਵਿੱਚ ਨੌਕਰੀ ਕਰ ਰਿਹਾ ਤੇ ਅੱਜ ਤਕਰੀਬਨ ਤੇਈ ਤਰੀਕ ਨੂੰ ਤੇਈ ਤਰੀਕ ਨੂੰ ਦੋ ਵੱਜ ਕੇ ਪੰਤਾਲੀ ਕੁ ਮਿੰਟ ਤੇ ਸਾਡੇ ਘਰ ਫਾਇਰ ਹੋਇਆ, ਗੇਟਾਂ ਦੇ ਵਿੱਚ ਫਾਇਰ ਮਾਰਿਆ, ਚਾਰ ਫਾਇਰ ਹੋਏ ਆ ਇਕੱਠੇ। ਆਈ ਉਸੇ ਵੇਲੇ ਮੈਂ ਉੱਠ ਖੜਿਆ ਜਾਂ ਲਾਈਟਾਂ ਜਗਾਈਆਂ, ਉਸ ਵੇਲੇ ਉਹ ਬੰਦੇ ਮੋਟਰਸਾਈਕਲਾਂ ਤੇ ਉੱਤੇ ਸੀਗੇ, ਆਵਾਜ਼ ਮੋਟਰਸਾਈਕਲਾਂ ਦੀ ਆਈ ਹੈ, ਉਸ ਵੇਲੇ ਚਲੇ ਗਏ ਸੀਗੇ। ਜਿਸ ਵੇਲੇ ਫਾਇਰ ਕਰਕੇ ਭੱਜ ਗਏ ਉਸ ਵੇਲੇ ਮੋਟਰਸਾਈਕਲ ਤੇ। ਸਰ, ਸ਼ੱਕ ਸਾਨੂੰ ਕਿਸੇ ਤੇ ਨਹੀਂ ਹੈਗਾ, ਨਾ ਹੀ ਸਾਡੀ ਕਿਸੇ ਦੇ ਨਾਲ ਕੋਈ ਇਹੋ ਜਿਹੀ ਲਾਗ ਡਾਟ ਹੈ ਤੇ ਰੰਜਿਸ਼ਬਾਜੀ ਹੈ, ਨਾ ਕੋਈ ਸਾਡੀ ਲੜਾਈ ਹੋਈ ਹੈ। ਸ਼ੱਕ ਮੈਨੂੰ ਹੁਣ ਕਿਸੇ ਤੇ ਨਹੀਂ ਹੈਗਾ। ਤੇ ਅਣਪਛਾਤੇ ਜਿਹੜੇ ਵਿਅਕਤੀ ਸੀਗੇ ਜਿਹੜੇ, ਉਹੀ ਆਏ ਸੀ।
ਕੌਣ ਆਇਆ ਸੀ ਪਹਿਲੇ? ਕੌਣ ਆਏ ਸੀ ਤੁਹਾਡੇ ਕੋਲ?
ਜਿਹੜੇ ਪਹਿਲਾਂ ਆਏ ਸੀਗੇ ਉਹੀ ਸੇਮ ਬੰਦੇ, ਮੈਨੂੰ ਉਹਨਾਂ ਤੇ ਸ਼ੱਕ ਪੈਂਦੀ ਹੈ। ਇੱਕ ਦਿਨ ਬੰਦੇ ਆਏ ਸੀਗੇ ਇੱਕੀ ਤਰੀਕ ਨੂੰ ਸੱਤ ਵੱਜ ਕੇ ਪੰਜਾਹ ਕੁ ਮਿੰਟ ਤੇ ਸਾਡੇ ਘਰ ਆਏ ਆ ਤੇ ਉਹ ਪੈਦਲ ਆਏ ਸੀਗੇ। ਇੱਕ ਬੰਦਾ ਉਹਨਾਂ ਦਾ ਪਿੱਛੇ ਖੜਾ ਸੀਗਾ, ਉਹਨਾਂ ਨੂੰ ਮੈਂ ਮੈਂ ਇੱਥੇ ਬਾਹਰ ਕੁੱਤਿਆਂ ਨੂੰ ਰੋਟੀ ਪਾਉਣਾ ਸੀਗਾ, ਅਵਾਰਾ ਕੁੱਤਿਆਂ ਨੂੰ, ਤੇ ਉਹਨੇ ਪਿੱਛ ਕਿਸੇ ਦੇ ਪੁੱਛਿਆ ਵੀ ਫੌਜੀ ਦਾ ਘਰ ਕਿਹੜਾ ਹੈ, ਤੇ ਉਹ ਕਹਿੰਦੇ ਵੀ ਫੌਜੀ ਉਹ ਕੁੱਤੇ ਨੂੰ ਰੋਟੀ ਪਾ ਰਿਹਾ ਆ। ਤੇ ਮੇਰੇ ਕੋਲ ਆਏ, ਕਹਿੰਦੇ ਵੀ ਅੰਕਲ ਜੀ, ਵੀ ਤੁਹਾਡੇ ਜਿਹੜੇ ਬੱਚਿਆਂ ਨਾਲ ਸਾਡਾ ਬੱਚਾ ਵੀ ਹੈ ਅਮਰੀਕਾ ਦੇ ਵਿੱਚ, ਉਹਨਾਂ ਦਾ ਫੋਨ ਨਹੀਂ ਆ ਰਿਹਾ ਬਹੁਤ ਦਿਨਾਂ ਤੋਂ, ਤੇ ਅਸੀਂ ਪਰੇਸ਼ਾਨ ਹੈ, ਸਾਡੀ ਮਾਤਾ ਵੀ ਪਰੇਸ਼ਾਨ ਹੈ, ਤੇ ਉਹਨਾਂ ਨਾਲ ਹੀ ਕੰਟੈਕਟ ਨੰਬਰ ਉਹਨਾਂ ਦਾ ਚਾਹੀਦਾ ਆ। ਤੇ ਮੈਂ ਕਿਹਾ ਵੀ ਸਾਡੇ ਕੋਲ ਕੰਟੈਕਟ ਨੰਬਰ ਤਾਂ ਮੈਂ ਦੇ ਨਹੀਂ ਸਕਦਾ ਤੁਹਾਨੂੰ, ਜਦ ਵੀ ਮੇਰੇ ਬੱਚਿਆਂ ਦਾ ਫੋਨ ਪਹਿਲੀ ਗੱਲ ਤਾਂ ਚੱਕਦੇ ਨਹੀਂ, ਹੁਣ ਹਨੇਰਾ ਹੋਇਆ ਹੋਣਾ ਤੇ ਸੁੱਤੇ ਪਏ ਹੋਣੇ ਆ, ਤੇ ਜਦ ਇਹ ਫੋਨ ਕਰੂਗੇ ਤੁਹਾਡੇ ਨਾਲ ਕੰਟੈਕਟ ਕਰ ਲਵਾਂਗੇ, ਤੁਸੀਂ ਆਪਣਾ ਨੰਬਰ ਦੇ ਦਿਓ। ਉਹਨੇ ਮੇਰਾ ਨੰਬਰ ਲਿਆ, ਮੈਂ ਕਿਹਾ ਮਿਸ ਕਾਲ ਮਾਰ ਦਿਓ, ਮੇਰਾ ਨੰਬਰ ਉੱਪਰ ਚੁਬਾਰੇ ਦੇ ਉੱਤੇ ਚਾਰਜ ਤੇ ਲੱਗਾ ਸੀਗਾ। ਤੇ ਕਹਿੰਦੇ ਠੀਕ ਹੈ, ਫਿਰ ਜਦ ਵੀ ਉਹਨਾਂ ਦਾ ਫੋਨ ਆਊਗਾ ਸਾਡੇ ਨਾਲ ਕੰਟੈਕਟ ਕਰ ਲਿਓ ਵੀ ਇੱਦਾਂ ਕਰਕੇ ਉਹਨਾਂ ਨੂੰ ਦੱਸ ਦਿਓ ਵੀ ਬੱਚਾ ਸਾਡਾ ਗੱਲ ਨਹੀਂ ਕਰਦਾ, ਗੱਲ ਕਰੇ, ਮਾਂ ਬਹੁਤ ਪਰੇਸ਼ਾਨ ਹੈ। ਜਿਵੇਂ ਉਹਨੂੰ ਵੀ ਮੇਰੇ ਕੋਲ ਪਾਣੀ ਪੀਤਾ, ਕਹਿੰਦਾ ਦੋ ਗਲਾਸ ਪਾਣੀ ਤੇ ਸਾਨੂੰ ਚਾਹੀਦੇ, ਪਾਣੀ ਪੀਤਾ ਤੇ ਇੱਥੇ ਬਾਹਰ ਮੰਜਾ ਸੀਗਾ ਲੱਗਿਆ, ਮੈਂ ਮੰਜਾ ਡਾਹ ਤਾਂ ਮੰਜੇ 'ਤੇ ਦੋ ਕੁ ਮਿੰਟ ਬੈਠੇ ਆ, ਉਸੇ ਵੇਲੇ ਨਿਕਲ ਗਏ। ਦੋ ਮਿੰਟ ਵੀ ਨਹੀਂ ਪਾਣੀ ਦਾ ਪੀਂਦੇ ਸਾਰੇ ਹੀ ਨਿਕਲ ਗਏ ਉਹ ਜੀ। ਬਾਅਦ 'ਚ ਮੈਨੂੰ ਸ਼ੱਕ ਪਈ ਜਦ ਸਾਡੇ ਮੇਰੇ ਮੋਬਾਈਲ ਤੇ ਉਹਨੇ ਮਿਸ ਕਾਲ ਨਹੀਂ ਮਾਰੀ, ਫਿਰ ਮੈਨੂੰ ਸ਼ੱਕ ਪਈ ਇਹ ਬੰਦੇ ਹੀ ਓਪਰੇ ਗਲਤ ਬੰਦੇ।
ਇੱਕ ਅੱਜ ਸਾਨੂੰ ਅਰਲੀ ਮਾਰਨਿੰਗ ਇੱਕ ਸੂਚਨਾ ਪ੍ਰਾਪਤ ਹੋਈ ਸੀਗੀ ਸਤਨਾਮ ਸਿੰਘ ਵੱਲੋਂ ਕਿ ਉਹਨਾਂ ਦੇ ਘਰੇ ਅਹ, ਦੋ ਜਿਹੜੇ ਅਣਪਛਾਤੇ ਆ, ਉਹਨਾਂ ਵੱਲੋਂ ਜਿਹੜੇ ਫਾਇਰ ਕੀਤੇ ਗਏ ਆ। ਜਿਹੜੇ ਸੰਬੰਧ ਵਿੱਚ ਅਸੀਂ ਹੁਣ ਮੌਕੇ ਤੇ ਆਏ ਹਾਂ, ਤਫਤੀਸ਼ ਕਰ ਰਹੇ ਹਾਂ।
ਸਰ, ਫਾਇਰ ਵਗੈਰਾ ਕਿ ਕਿਹੜੀ ਜਗ੍ਹਾ ਤੇ, ਘਰ ਤੋਂ ਹੋਏ ਜਾਂ
ਘਰ ਦੇ ਬਾਹਰ ਗੇਟ ਤੇ ਕੀਤੇ ਨੇ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਨੀਅਰ ਅਬਾਊਟ ਤਿੰਨ ਵਜੇ ਅਰਲੀ ਮਾਰਨਿੰਗ।
ਕੋਈ ਸੀਸੀਟੀਵੀ ਵਗੈਰਾ ਤਸਵੀਰ ਸਾਹਮਣੇ ਆਈ?
ਅਸੀਂ ਕਰ ਰਹੇ ਹਾਂ ਚੈੱਕ, ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਹਰ ਇੱਕ ਐਂਗਲ ਤੋਂ ਹੀ ਚੈੱਕ ਕਰ ਰਹੇ ਹਾਂ। ਬਾਕੀ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।